ਹਲਕੇ ਜਗਰਾਉਂ ਦੇ ਲਗਭਗ ਸਾਰੇ ਬੰਦਿਆਂ ਨੂੰ ਪਤਾ, ਵੋਟਰਾਂ ਨੂੰ, ਸਪੋਰਟਰਾਂ ਨੂੰ ਪਤਾ ਕਿ ਬੀਬੀ ਸਰਬਜੀਤ ਕੌਰ ਮਾਣੂਕੇ ਜੀ ਆਪਣੀ ਇੱਕ ਨਵੀਂ ਕੋਠੀ ਦਾ ਨਿਰਮਾਣ ਜਾਰੀ ਕੀਤਾ ਹੋਇਆ ਜੀ ਉਹਨਾਂ ਨੇ। ਉਸ ਕੋਠੀ ਦੇ ਵਿੱਚ ਜਦੋਂ ਬੂਟੇ ਲਾਉਣ ਦੀ ਵਾਰੀ ਆਈ ਤਾਂ ਇਹਨਾਂ ਨੇ ਆਪਣੇ ਮੁਲਾਜ਼ਮ ਭੇਜੇ ਸਿੱਧਵਾਂ ਬੇਟ ਤੋਂ, ਜਗਰਾਉਂ ਤੋਂ ਸਿੱਧਵਾਂ ਬੇਟ ਰੋਡ ਤੇ ਇੱਕ ਨਰਸਰੀ ਹੈ ਜੀ, ਉੱਥੋਂ ਬੂਟੇ ਲੈਣ ਲਈ ਆਪਣੇ ਮੁਲਾਜ਼ਮ ਭੇਜਤੇ ਜੀ। ਜਦੋਂ ਉੱਥੋਂ ਮੁਲਾਜ਼ਮ ਗਏ, ਉਹਨਾਂ ਨੇ ਬੂਟੇ ਗੱਡੀ 'ਚ ਰੱਖ ਲਏ ਤਾਂ ਪੈਸੇ ਦੇਣ ਮੌਕੇ ਜੀ ਇਹਨਾਂ ਦਾ ਕਲੇਸ਼ ਖੜਾ ਹੋ ਗਿਆ। ਜਦੋਂ ਉਹਨਾਂ ਨੇ ਜਵਾਬ ਦਿੱਤਾ, ਬੂਟੇ ਲਾਹ ਲਏ, ਮੁਲਾਜ਼ਮਾਂ ਨੇ ਜਦੋਂ ਗੱਲ ਕਰਵਾਈ ਤਾਂ ਉਹਨੇ ਗੱਲ ਨਹੀਂ ਕੀਤੀ, ਤਾਂ ਬੀਬੀ ਜੀ ਨੇ ਤੈਸ਼ ਦੇ ਵਿੱਚ ਆਇਆਂ ਨੇ ਵਣ ਵਿਭਾਗ ਦੇ ਅਧਿਕਾਰੀਆਂ ਨੂੰ ਮੌਕੇ ਤੇ ਭੇਜ ਕੇ ਉਹਨਾਂ ਦੀ ਜਿਹੜੀ ਮੇਨ ਐਂਟਰੀ ਦੀ ਬਾਉਂਡਰੀ ਉਹ ਤੇ ਬਾਉਂਡਰੀ ਲਵਾਤੀ। ਪਹੁੰਚਣ ਤੋਂ ਬਾਅਦ ਮੈਂ ਦੇਖਿਆ ਵਣ ਵਿਭਾਗ ਦੇ ਅਧਿਕਾਰੀਆਂ ਨੇ ਬਾਉਂਡਰੀ ਖੋਲ੍ਹਤੀ ਸੀ ਤੇ ਉਹ ਵਧੀਆ ਵਧੀਆ ਚੁਣ ਕੇ ਬੂਟੇ ਆਪਣੀ ਗੱਡੀ ਦੇ ਵਿੱਚ ਰੱਖ ਰਹੇ ਸੀ, ਜਿਹਦੀਆਂ ਵੀਡੀਓ ਆਪਣੇ ਕੋਲੇ ਫੋਟੋਆਂ ਵੀ ਪਈਆਂ ਨੇ, ਵੀਡੀਓ ਵੀ ਪਈ ਆ, ਸਭ ਕੁਝ ਆਪਣੇ ਕੋਲ ਸਟਰੋਂਗ ਐਵੀਡੈਂਸ ਨਾਲ ਮੈਂ ਤੱਥਾਂ ਨਾਲ ਗੱਲ ਕਰਨ ਜਾ ਰਿਹਾ ਵਾਂ ਜੀ।
ਤੁਸੀਂ ਤੱਥਾਂ ਨਾਲ ਗੱਲ ਕੀਤੀ ਇਸੇ ਕਰਕੇ ਤੁਹਾਡੇ
ਹਾਂ, ਤੇ ਵੀ ਆਹ ਮਸਲਾ ਸੀਗਾ। ਉਹ ਕਹਿੰਦਾ ਅੱਛਾ ਤੂੰ ਆ ਨਸੀਬ ਵਿਰਕ ਜਿਹੜਾ ਸਾਡੇ ਖਿਲਾਫ ਸਾਡੇ ਪੋਤੜੇ ਫੋਲਦਾ, ਕਹਿੰਦਾ ਇਹ ਲਿਖਣਾ ਬੰਦ ਕਰ ਦੇ ਤੇ ਨਹੀਂ ਤਾਂ ਤੈਨੂੰ ਇਹਦਾ ਖਮਿਆਜਾ ਕਿਸੇ ਵੀ ਤਰ੍ਹਾਂ ਨਾਲ ਭੁਗਤਣਾ ਪੈ ਸਕਦਾ। ਬਸ ਉਸ ਤੋਂ ਬਾਅਦ ਮੈਂ ਆਪਣੀ ਖਬਰ ਪਬਲਿਸ਼ ਕੀਤੀ ਤਾਂ ਜੀ ਇਹਨਾਂ ਨੇ ਸੇਮ ਡੇ ਮੇਰੇ ਤੇ ਪੁਲਿਸ ਪ੍ਰਸ਼ਾਸਨ ਦੇ ਰਾਹੀਂ ਕਿਸੇ ਵੀ ਤਰ੍ਹਾਂ ਦੀ FIR ਦਰਜ ਕਰਵਾਉਣ ਲਈ ਤੇ ਤਰਲੋ ਮੱਛੀ ਹੋਏ ਜੀ। ਮੈਂ ਉਸ ਖਬਰ ਨੂੰ ਪਬਲਿਸ਼ ਕੀਤਾ, ਇੱਕ ਵਾਰੀ ਉਹ ਬੂਟਿਆਂ ਵਾਲਾ ਮਸਲਾ ਫੇਰ ਹਾਈਲਾਈਟ ਹੋ ਗਿਆ ਤੇ ਜਦੋਂ ਇਹ ਗੱਲ ਬੀਬੀ ਜੀ ਨੂੰ ਬਰਦਾਸ਼ਤ ਨਹੀਂ ਹੋਈ, ਉਹਨਾਂ ਨੇ ਕੀ ਕੀਤਾ, ਦੂਜੇ ਦਿਨ ਵੀ ਆਪਣੇ ਬੰਦੇ ਭੇਜੇ, ਭੇਜ ਕੇ ਮੇਰੇ ਤੇ ਕਾਤਲਾਨਾ ਹਮਲਾ ਕਰਾਤਾ ਜੀ।
ਲੋਕੀ ਕਿਸੇ ਨਾ ਕਿਸੇ ਜੇਕਰ ਇਹ ਨਹੀਂ ਸੁਧਰਨਗੇ ਤੇ ਫਿਰ ਬਦਲਾਅ ਤੇ ਵੇਖ ਹੀ ਲਿਆ, ਬਦਲਾਅ ਤੁਹਾਡੇ ਸਾਹਮਣੇ ਬੈਠਾ। ਜੇ ਕੋਈ ਪੱਤਰਕਾਰ ਖਬਰ ਲਾਉਂਦਾ ਤੇ ਉਹਦਾ ਵੇਖੋ ਕੀ ਹਾਲ ਕੀਤਾ ਪਿਆ, ਗੱਡੀ ਉਹਦੀ ਤੋੜ ਦਿੱਤੀ ਗਈ ਆ। ਮੈਂ ਤੇ ਗੱਲ ਕਹੂੰਗਾ ਕਿ ਜਿਹੜੇ ਆਪਣੇ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੂੰ ਇਹ ਗੱਲ ਵੱਲ ਪੂਰਾ ਖਾਸ ਧਿਆਨ ਦੇਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਸੋਨੀ ਸ਼ੇਰਪੁਰੀ ਜਗਰਾਉਂ ਤੋਂ ਜੀ। ਸਾਡੇ ਨਾਲ ਅੱਜ ਪੱਤਰਕਾਰ ਨਸੀਬ ਸਿੰਘ ਵਿਰਕ ਤੇ ਸਤਨਾਮ ਧਾਲੀਵਾਲ ਜੀ, ਜੋ ਵਿਰਕ ਸਿੰਘ ਤੇ ਹਮਲਾ ਹੋਇਆ ਸੀ ਪੱਤਰਕਾਰ ਤੇ, ਉਹਦੇ ਸੰਬੰਧੀ ਅੱਜ ਗੱਲਬਾਤ ਕਰਾਂਗੇ। ਵਿਰਕ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਮਲੇ ਦਾ ਕਾਰਨ ਕੀ ਹੈ ਜਿਹੜਾ ਤੁਸੀਂ ਬੀਬੀ ਮਾਣੂਕੇ ਵਿਧਾਇਕਾ ਤੇ ਇਹ ਸਰੇਆਮ ਇਲਜ਼ਾਮ ਲਾਇਆ?
ਅਸਲ ਦੇ ਵਿੱਚ ਸੋਨੀ ਜੀ, ਲਗਭਗ ਅੱਜ ਤੋਂ 1.5-2 ਮਹੀਨੇ ਪਹਿਲਾਂ ਇੱਕ ਹਲਕੇ ਜਗਰਾਉਂ ਦੇ ਲਗਭਗ ਸਾਰੇ ਬੰਦਿਆਂ ਨੂੰ ਪਤਾ, ਵੋਟਰਾਂ ਨੂੰ, ਸਪੋਰਟਰਾਂ ਨੂੰ ਪਤਾ ਕਿ ਬੀਬੀ ਸਰਬਜੀਤ ਕੌਰ ਮਾਣੂਕੇ ਜੀ ਆਪਣੀ ਇੱਕ ਨਵੀਂ ਕੋਠੀ ਦਾ ਨਿਰਮਾਣ ਜਾਰੀ ਕੀਤਾ ਹੋਇਆ ਜੀ ਉਹਨਾਂ ਨੇ।
ਜੀ ਜੀ।
ਉਸ ਕੋਠੀ ਦੇ ਵਿੱਚ ਜਦੋਂ ਬੂਟੇ ਲਾਉਣ ਦੀ ਵਾਰੀ ਆਈ ਤਾਂ ਇਹਨਾਂ ਨੇ ਆਪਣੇ ਮੁਲਾਜ਼ਮ ਭੇਜੇ ਸਿੱਧਵਾਂ ਬੇਟ ਤੋਂ, ਜਗਰਾਉਂ ਤੋਂ ਸਿੱਧਵਾਂ ਬੇਟ ਰੋਡ ਤੇ ਇੱਕ ਨਰਸਰੀ ਆ ਜੀ, ਉੱਥੋਂ ਬੂਟੇ ਲੈਣ ਲਈ ਆਪਣੇ ਮੁਲਾਜ਼ਮ ਭੇਜਤੇ ਜੀ।
ਜੀ। ਜੀ।
ਜਦੋਂ ਉੱਥੋਂ ਮੁਲਾਜ਼ਮ ਗਏ, ਉਹਨਾਂ ਨੇ ਬੂਟੇ ਗੱਡੀ 'ਚ ਰੱਖ ਲਏ ਤਾਂ ਪੈਸੇ ਦੇਣ ਮੌਕੇ ਜੀ ਇਹਨਾਂ ਦਾ ਕਲੇਸ਼ ਖੜਾ ਹੋ ਗਿਆ।
ਜੀ।
ਉਹ ਬੰਦੇ ਕਹਿੰਦੇ, ਨਰਸਰੀ ਵਾਲੇ ਕਹਿੰਦੇ ਯਾਰ ਵੀ ਅਸੀਂ ਫ੍ਰੀ ਤਾਂ ਦੇ ਨਹੀਂ ਸਕਦੇ, ਅਸੀਂ ਇਹੀ ਕਮਾਉਣਾ ਇਹੀ ਖਾਣਾ।
ਉਹਨਾਂ ਨੇ ਆਪਣੇ ਬੂਟੇ ਲਾ ਲਏ ਜੀ। ਚਲੋ ਮੁਲਾਜ਼ਮਾਂ ਨੇ ਆ ਕੇ ਉੱਥੇ ਬੀਬੀ ਨਾਲ ਉਸ ਟਾਈਮ ਗੱਲ ਕਰਾਉਣੀ ਵੀ ਚਾਹੀ ਬਈ ਗੱਲ ਕਰੋ ਜੀ ਤੁਸੀਂ, ਪਰ ਉਹਨਾਂ ਨੇ ਗੱਲ ਕਰ, ਉਹ ਕਹਿੰਦੇ ਸਾਨੂੰ ਕੀ ਪਤਾ ਕੌਣ ਆ। ਉਹਨਾਂ ਨੇ ਗੱਲ ਨਹੀਂ ਕੀਤੀ ਸੋਨੀ ਜੀ, ਕਿਉਂਕਿ ਜਿਹੜੀ ਗੱਲ ਉਹਨਾਂ ਨਾਲ ਮੇਰੀ ਹੋਈ, ਮੇਰੇ ਕੋਲ ਇੱਕ ਇੱਕ ਰਿਕਾਰਡਿੰਗ ਪਈ ਆ ਉਹਨਾਂ ਦੀ, ਵੀਡੀਓ ਰਿਕਾਰਡਿੰਗ, ਜੋ ਮੈਂ ਮੰਨ ਕੇ ਚਲੋ ਵੀ ਹਿਡਨ ਕੈਮਰੇ 'ਚ ਬਣਾਈ ਜਾਂ ਚੋਰੀ ਬਣਾਈ, ਕਿਉਂਕਿ ਫਿਰ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰਤਾ ਸੀ, ਉਹ ਡਰ ਗਏ ਸੀਗੇ, ਕਿਉਂਕਿ ਇੱਕ ਐਮਐਲਏ ਨਾਲ ਪੰਗਾ ਲੈਣਾ ਬਹੁਤ ਵੱਡੀ ਗੱਲ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਜਵਾਬ ਦਿੱਤਾ, ਬੂਟੇ ਲਾ ਲਏ, ਮੁਲਾਜ਼ਮਾਂ ਨੇ ਜਦੋਂ ਗੱਲ ਕਰਵਾਈ ਤਾਂ ਉਹਨੇ ਗੱਲ ਨਹੀਂ ਕੀਤੀ, ਤਾਂ ਬੀਬੀ ਜੀ ਨੇ ਤੈਸ਼ ਦੇ ਵਿੱਚ ਆਇਆਂ ਨੇ ਵਣ ਵਿਭਾਗ ਦੇ ਅਧਿਕਾਰੀਆਂ ਨੂੰ ਮੌਕੇ ਤੇ ਭੇਜ ਕੇ ਉਹਨਾਂ ਦੀ ਜਿਹੜੀ ਮੇਨ ਐਂਟਰੀ ਦੀ ਬਾਉਂਡਰੀ, ਉਹ ਤੇ ਬਾਉਂਡਰੀ ਲਵਾਤੀ, ਉਹਨੂੰ ਬੰਦ ਕਰਵਾਤਾ ਜੀ, ਬਿਲਕੁਲ ਤਾਰ ਲਗਵਾਤੀ, ਕੰਡਿਆਲੀ ਤਾਰ। ਤੇ ਚਲੋ ਜਦੋਂ ਇਸ ਗੱਲ ਦਾ ਮੇਰੇ ਧਿਆਨ ਦੇ ਵਿੱਚ ਮਾਮਲਾ ਆਇਆ ਤਾਂ ਮੈਂ ਮੌਕੇ ਤੇ ਗਿਆ ਸੋਨੀ ਜੀ। ਜਦੋਂ ਮੈਂ ਮੌਕੇ ਤੇ ਉੱਥੇ ਪਹੁੰਚਿਆ, ਪਹੁੰਚਣ ਤੋਂ ਬਾਅਦ ਮੈਂ ਦੇਖਿਆ ਵਣ ਵਿਭਾਗ ਦੇ ਅਧਿਕਾਰੀਆਂ ਨੇ ਬਾਉਂਡਰੀ ਖੋਲ੍ਹਤੀ ਸੀ ਤੇ ਉਹ ਵਧੀਆ ਵਧੀਆ ਚੁਣ ਕੇ ਬੂਟੇ ਆਪਣੀ ਗੱਡੀ ਦੇ ਵਿੱਚ ਰੱਖ ਰਹੇ ਸੀ, ਜਿਹਦੀਆਂ ਵੀਡੀਓ ਆਪਣੇ ਕੋਲੇ ਫੋਟੋਆਂ ਵੀ ਪਈਆਂ ਨੇ, ਵੀਡੀਓ ਵੀ ਪਈ ਆ, ਸਭ ਕੁਝ ਆਪਣੇ ਕੋਲ ਸਟਰੋਂਗ ਐਵੀਡੈਂਸ ਨਾਲ ਮੈਂ ਤੱਥਾਂ ਨਾਲ ਗੱਲ ਕਰਨ ਜਾ ਰਿਹਾ ਵਾਂ ਜੀ।
ਤੁਸੀਂ ਤੱਥਾਂ ਨਾਲ ਗੱਲ ਕੀਤੀ ਇਸੇ ਕਰਕੇ ਤੁਹਾਡੇ
ਹਾਂ, ਤੇ ਜਦੋਂ ਉਸ ਤੋਂ ਬਾਅਦ ਮੈਂ ਉਹ ਖਬਰ ਨੂੰ ਪਬਲਿਸ਼ ਕੀਤਾ, ਜਦੋਂ ਖਬਰ ਮੈਂ ਕਰਕੇ ਵਾਪਸ ਆ ਰਿਹਾ ਸੀ ਤਾਂ ਉਸ ਤੋਂ ਬਾਅਦ ਚਲੋ ਮੇਰਾ ਮਿੱਤਰ ਹੈ ਇੱਕ ਡਾਕਟਰ ਮਨਦੀਪ ਸਿੰਘ ਸਰਾਂ, ਉਹ ਮੈਨੂੰ ਮਿਲਿਆ, ਇਸ ਸੰਬੰਧ ਦੇ ਵਿੱਚ ਮੇਰਾ ਉਹਦੇ ਨਾਲ ਜ਼ਿਕਰ ਹੋਇਆ। ਇਸ ਤੋਂ ਬਾਅਦ ਮੈਂ ਬੀਬੀ ਜੀ ਦਾ ਪੱਖ ਲੈਣ ਗਿਆ ਤਾਂ ਬੀਬੀ ਜੀ ਲਗਭਗ 3:30 3:45 ਦਾ ਟਾਈਮ ਸੀਗਾ ਜੀ ਉਸ ਦਿਨ, ਤੇ ਬੀਬੀ ਜੀ ਅੰਦਰ ਸੀਗੇ, ਉਹਨਾਂ ਦੇ ਹਸਬੰਡ ਬਾਹਰ ਬੈਠੇ ਸੀਗੇ, ਸੁਖਵਿੰਦਰ ਸਿੰਘ ਉਰਫ ਸੁੱਖੀ, ਜਿਨ੍ਹਾਂ ਨੂੰ ਪ੍ਰੋਫੈਸਰ ਕਿਹਾ ਜਾਂਦਾ ਜੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਵੀ ਪੱਤਰਕਾਰ ਨਸੀਬ ਵਿਰਕ ਤੇ ਵੀ ਮੈਂ ਬੀਬੀ ਜੀ ਦਾ ਪੱਖ ਜਾਣਨਾ ਚਾਹੂੰਗਾ ਤੇ ਵੀ ਆਹ ਮਸਲਾ ਸੀਗਾ। ਉਹ ਕਹਿੰਦਾ ਅੱਛਾ ਤੂੰ ਆ ਨਸੀਬ ਵਿਰਕ ਜਿਹੜਾ ਸਾਡੇ ਖਿਲਾਫ ਸਾਡੇ ਪੋਤੜੇ ਫੋਲਦਾ, ਕਹਿੰਦਾ ਇਹ ਲਿਖਣਾ ਬੰਦ ਕਰ ਦੇ ਤੇ ਨਹੀਂ ਤਾਂ ਤੈਨੂੰ ਇਹਦਾ ਖਮਿਆਜਾ ਕਿਸੇ ਵੀ ਤਰ੍ਹਾਂ ਨਾਲ ਭੁਗਤਣਾ ਪੈ ਸਕਦਾ। ਬਸ ਉਸ ਤੋਂ ਬਾਅਦ ਮੈਂ ਆਪਣੀ ਖਬਰ ਪਬਲਿਸ਼ ਕੀਤੀ ਤਾਂ ਜੀ ਇਹਨਾਂ ਨੇ ਸੇਮ ਡੇ ਮੇਰੇ ਤੇ ਪੁਲਿਸ ਪ੍ਰਸ਼ਾਸਨ ਦੇ ਰਾਹੀਂ ਕਿਸੇ ਵੀ ਤਰ੍ਹਾਂ ਦੀ FIR ਦਰਜ ਕਰਵਾਉਣ ਲਈ ਤੇ ਤਰਲੋ ਮੱਛੀ ਹੋਏ ਜੀ। ਚਲੋ ਮੈਨੂੰ ਸੂਤਰਾਂ ਤੋਂ ਪਤਾ ਲੱਗਿਆ ਤਾਂ ਮੈਂ ਇਸ ਨੂੰ ਇਹਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਮੈਂ ਆਪਣੇ ਮਿੱਤਰ ਪਿਆਰਿਆਂ ਨਾਲ ਸੰਪਰਕ ਸਾਧਿਆ ਤਾਂ ਮੈਂ ਸੋਸ਼ਲ ਮੀਡੀਆ ਤੇ ਐਕਟਿਵ ਹੋ ਕੇ ਇਸ ਚੀਜ਼ ਦਾ ਖੁਲਾਸਾ ਕੀਤਾ। ਚਲੋ ਪੁਲਿਸ ਪ੍ਰਸ਼ਾਸਨ ਦੇ ਜਦੋਂ ਮਾਮਲਾ ਧਿਆਨ ਦੇ ਵਿੱਚ ਆਇਆ ਤਾਂ ਉਹਨਾਂ ਨੇ ਇਸ ਨੂੰ ਕਲੋਜ਼ ਕਰਤਾ, ਮੇਰੇ ਤੇ ਕੋਈ FIR ਨਹੀਂ ਹੋਈ। ਉਸ ਤੋਂ ਬਾਅਦ ਲਗਾਤਾਰ ਬੀਬੀ ਦੇ ਖਿਲਾਫ ਜੋ ਵੀ ਤੱਥਾਂ ਨੂੰ ਲੈ ਕੇ ਸੜਕਾਂ ਨਹੀਂ ਬਣਾ ਰਹੀ ਹੈਗੀ ਜਾਂ ਜੋ ਵੀ ਤੱਥ ਸੀ ਮੇਰੇ ਕੋਲੇ ਮੈਂ ਲੈ ਕੇ ਪਬਲਿਸ਼, ਲੋਕ ਮੁੱਦਿਆਂ ਨੂੰ ਲੈ ਕੇ ਖਬਰਾਂ ਜਨਤਕ ਕਰਦਾ ਰਿਹਾ। ਬਸ ਉਸ ਨੂੰ ਲੈ ਕੇ ਕੱਲ੍ਹ ਇੱਕ ਦਿਨ ਦੋ ਕੁ ਦਿਨ ਪਹਿਲਾਂ ਡਾਕਟਰ ਮਨਦੀਪ ਸਿੰਘ ਸਰਾਂ ਦੀ ਜਿਹੜੀ ਮੈਂ ਗੱਲ ਕਰ ਰਿਹਾ ਸੀ, ਉਹਦੇ ਸੰਬੰਧ ਉਹਦੇ ਘਰ ਦੇ ਵਿੱਚ ਉਹਨੇ ਬੀਬੀ ਦੀ ਮੁਖਾਲਫਤ ਕਰਨੀ ਸ਼ੁਰੂ ਕਰਤੀ ਸੀਗੀ ਤੇ ਉਹ ਸਟੋਰੀ ਸਿਰਫ ਇਸੇ ਕਰਕੇ ਸੀ ਜਿਹੜੀ ਉਹ ਮੇਰੀ ਖਬਰ ਲੱਗੀ ਸੀ ਉਹਦੇ ਸੰਬੰਧ ਕਰਕੇ ਜੀ। ਤੇ ਜਦੋਂ ਉਹ ਕਿਸੇ ਪੱਤਰਕਾਰ ਕੋਲੇ ਨਹੀਂ ਖਬਰ ਗਈ ਕਿਉਂਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਨਹੀਂ ਰੱਖੀ ਸੀ, ਜਦੋਂ ਮੇਰੀ ਸਰਾਂ ਸਾਹਿਬ ਨਾਲ ਗੱਲ ਹੋਈ ਤਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਮਸਲਾ ਸੀਗਾ। ਮੈਂ ਉਸ ਖਬਰ ਨੂੰ ਪਬਲਿਸ਼ ਕੀਤਾ, ਇੱਕ ਵਾਰੀ ਉਹ ਬੂਟਿਆਂ ਵਾਲਾ ਮਸਲਾ ਫੇਰ ਹਾਈਲਾਈਟ ਹੋ ਗਿਆ। ਤੇ ਜਦੋਂ ਇਹ ਗੱਲ ਬੀਬੀ ਜੀ ਨੂੰ ਬਰਦਾਸ਼ਤ ਨਹੀਂ ਹੋਈ, ਉਹਨਾਂ ਨੇ ਕੀ ਕੀਤਾ, ਦੂਜੇ ਦਿਨ ਵੀ ਆਪਣੇ ਬੰਦੇ ਭੇਜੇ, ਭੇਜ ਕੇ ਮੇਰੇ ਤੇ ਕਾਤਲਾਨਾ ਹਮਲਾ ਕਰਾਤਾ ਜੀ, ਜਿਹਦਾ ਖਮਿਆਜਾ ਤੁਹਾਡੇ ਸਾਹਮਣੇ ਅੱਜ ਦੇਖ ਰਹੇ ਹੋ ਤੁਸੀਂ।
ਅਸੀਂ ਧਾਲੀਵਾਲ ਸਾਹਿਬ ਨੂੰ ਵੀ ਗੱਲ ਕਰਦੇ। ਧਾਲੀਵਾਲ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਸੀਬ ਸਿੰਘ ਵਿਰਕ ਤੇ ਕਾਤਲਾਨਾ ਹਮਲਾ ਹੋਇਆ ਜੀ, ਇਹਨਾਂ ਨੇ ਸ਼ਰੇਆਮ ਇਲਜ਼ਾਮ ਲਾਇਆ ਕਿ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਦੇ ਜਿਹੜੇ ਰੱਖੇ ਹੋਏ ਆ ਗੁੰਡਾ ਅਨਸਰ, ਉਹਨਾਂ ਵੱਲੋਂ ਕੀਤਾ ਗਿਆ ਵਾ। ਕਿਵੇਂ ਦੇਖਦੇ ਹੋ ਜੀ?
ਦੇਖੋ, ਬਹੁਤ ਜ਼ਿਆਦਾ ਗਲਤ ਗੱਲ ਹੈ ਵੀ ਜਿਹੜਾ ਇਹਨਾਂ ਤੇ ਹਮਲਾ ਹੋਇਆ। ਇਹਨਾਂ ਤੇ ਕੀ, ਪੱਤਰਕਾਰ ਜਿਹੜਾ ਵੀ ਸੱਚਾਈ ਬਿਆਨ ਕਰੂਗਾ, ਸੱਚੀ ਖਬਰ ਕੋਈ ਲਿਖੂਗਾ, ਮਤਲਬ ਜਾਂ ਵੀਡੀਓ, ਮਤਲਬ ਜਾਂ ਇਲੈਕਟ੍ਰੋਨਿਕ ਮੀਡੀਆ 'ਚ ਲੈ ਕੇ ਆਊਗਾ, ਉਹਨੂੰ ਇਹਨਾਂ ਗੱਲਾਂ ਦਾ ਸਾਹਮਣਾ ਤੇ ਕਰਨਾ ਪਊ।
ਜੀ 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 ਜੀ
ਪਰ ਜਿਹੜੇ ਸਾਡੇ ਵਿਧਾਇਕ ਆ ਜਾਂ ਮੁੱਖ ਮੰਤਰੀ ਸਾਹਿਬ ਆ, ਇਹਨਾਂ ਦਾ ਹਾਜ਼ਮਾ ਇੰਨਾ ਕੁ ਚਾਹੀਦਾ ਵੀ ਇਹ ਇਸ ਗੱਲ ਨੂੰ ਐਡਜਸਟ ਕਰਨ ਵੀ ਜੇ ਕੋਈ ਇਹਨਾਂ ਦੀ ਬੁਰਾਈ, ਅਸੀਂ ਕੋਈ ਪੱਤਰਕਾਰ ਬੁਰਾਈ ਨਹੀਂ ਕਰਦਾ, ਪੱਤਰਕਾਰ ਤੇ ਇੱਕ ਅਸਲੀਅਤ ਨੂੰ ਸਾਹਮਣੇ ਲਿਆ ਕੇ ਆਉਂਦਾ ਤੇ ਵਿਧਾਇਕ ਜਾਂ ਮੰਤਰੀ ਜਾਂ ਮੁੱਖ ਮੰਤਰੀ ਇਹਨੂੰ ਜਗਾਉਂਦਾ ਰਹਿੰਦਾ ਵੀ ਭਾਈ ਆਹ ਤੁਹਾਡੀਆਂ ਗਲਤੀਆਂ, ਇਹਨਾਂ ਨੂੰ ਸੁਧਾਰੋ, ਆਉਣ ਵਾਲਾ ਸਮਾਂ ਕੋਈ ਬਹੁਤਾ ਦੂਰ ਨਹੀਂ, 27 ਕਿਹੜੀ ਦੂਰ ਆ, ਦੂਰ ਆ।
ਜੀ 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 ਜੀ। 27 ਕਿਹੜੀ ਦੂਰ ਹੈ ਜੀ।
ਲੋਕੀ ਕਿਸੇ ਨਾ ਕਿਸੇ ਜੇਕਰ ਇਹ ਨਹੀਂ ਸੁਧਰਨਗੇ ਤੇ ਫਿਰ ਬਦਲਾਅ ਤੇ ਵੇਖ ਹੀ ਲਿਆ, ਬਦਲਾਅ ਸਾਡੇ ਸਾਹਮਣੇ ਬੈਠਾ।
ਜੀ
ਜੇ ਕੋਈ ਪੱਤਰਕਾਰ ਖਬਰ ਲਾਉਂਦਾ ਤੇ ਉਹਦਾ ਵੇਖੋ ਕੀ ਹਾਲਾਤ, ਕੀ ਹਾਲ ਕੀਤਾ ਪਿਆ, ਗੱਡੀ ਉਹਦੀ ਤੋੜ ਦਿੱਤੀ ਗਈ ਆ।
ਜੀ ਜੀ। ਇੱਕ ਨਾ ਬੀਬੀ ਦੇ ਜੋ ਵਲੰਟੀਅਰ ਸੀਗੇ, ਉਹਨਾਂ ਨੇ ਸੇਮ ਡੇ, ਜਿਸ ਦਿਨ ਇਹਨਾਂ ਤੇ ਹਮਲਾ ਹੁੰਦਾ, ਸੇਮ ਡੇ ਹੀ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਕਿ ਸਾਡੀ ਜੋ ਬੀਬੀ ਵਿਧਾਇਕਾ ਵਾ, ਉਹਨਾਂ ਦੇ ਖਿਲਾਫ ਅਸੀਂ ਬਹੁਤ ਟਾਈਮ ਤੋਂ ਬਰਦਾਸ਼ਤ ਕਰਦੇ ਆ ਰਹੇ ਹਾਂ ਕਿ ਬਹੁਤ ਹੀ ਭੱਦੀ ਸ਼ਬਦਾਵਲੀ ਨਾਲ ਇਹ ਸਾਡੇ ਬੀਬੀ ਜੀ ਬਾਰੇ ਲਿਖਦਾ ਵਾ। ਕੋਈ ਪੱਤਰਕਾਰ ਨੂੰ ਕੋਈ ਇੱਦਾਂ ਦਾ ਹੁੰਦਾ, ਕੋਈ ਰੋਕ ਟੋਕ ਹੁੰਦੀ ਹੈ ਕਿ ਬੀਬੀ ਦੇ ਖਿਲਾਫ ਨਹੀਂ ਲਿਖ ਸਕਦਾ ਜੀ?
ਦੇਖੋ, ਮਤਲਬ ਮੈਂ ਖਾਸ ਕਰਕੇ ਇੱਥੇ ਬੀਬੀ ਮਾਣੂਕੇ ਦਾ ਇੱਕ ਗੱਲ ਦੇਖੀ ਆ, ਪਹਿਲਾਂ ਵੀ ਬੜਾ ਜਿਹੜਾ ਨਾ ਇੱਕ ਚਰਚਿਤ ਮੈਟਰ ਹੋਇਆ ਸੀ ਟਰੱਕ ਯੂਨੀਅਨ ਦਾ, ਜਦੋਂ ਬੀਬੀ ਨੇ ਗੱਲ ਕੀਤੀ ਸੀ ਵੀ ਅਸੀਂ ਮਤਲਬ ਜਿਹੜੇ ਡੈਫਾਮੇਸ਼ਨ ਦੇ ਜਿਹੜੇ ਨੋਟਸ ਆ ਉਹ ਭੇਜਾਂਗੇ, ਸ਼ਾਇਦ ਭੇਜੇ ਵੀ ਹੋਣ ਪੱਤਰਕਾਰਾਂ ਨੂੰ, ਯਾਦ ਹੋਊਗਾ ਤੁਹਾਨੂੰ।
ਜੀ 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 ਜੀ
ਇਹ ਗੱਲ ਗਲਤ ਆ ਕਿਉਂਕਿ ਇਹ ਗੱਲ ਨੂੰ ਲੋੜ ਸੁਧਾਰਨ ਦੀ ਆ।
ਜੀ
ਮੈਂ ਤੇ ਗੱਲ ਕਹੂੰਗਾ ਵੀ ਜਿਹੜੇ ਆਪਣੇ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੂੰ ਇਹ ਗੱਲ ਵੱਲ ਪੂਰਾ ਖਾਸ ਧਿਆਨ ਦੇਣਾ ਚਾਹੀਦਾ, ਕਿਉਂਕਿ ਕਈ ਵਾਰ ਜਿਹੜੀ ਮਤਲਬ ਚੰਗਿਆੜੀ ਆ ਨਾ, ਚੰਗਿਆੜੀ ਭਾਂਬੜ ਬਣ ਜਾਂਦੀ ਆ, ਬਣ ਜਾਂਦੀ ਆ।
ਜੀ ਜੀ ਜੀ। ਭਾਂਬੜ ਬਣ ਜੀ
ਇਹ ਨਹੀਂ ਹੁਣ ਤਰਨਤਾਰਨ ਹਲਕੇ ਦੇ ਵਿੱਚ ਮੈਂ ਇੱਕ ਦੇਖਣ ਡਿਆ ਸਾਂ ਸੋਸ਼ਲ ਮੀਡੀਆ ਦੇ ਉੱਤੇ, ਉੱਥੇ ਵਿਧਾਇਕ ਦੇ ਸਾਲੇ ਨੇ ਕੋਈ ਜੇਈ ਜਿਹੜਾ ਅੰਮ੍ਰਿਤਧਾਰੀ ਸੀ ਉਹਨੂੰ ਕੁੱਟਤਾ।
ਜੀ
ਠੀਕ ਹੈ, ਪਿੱਛੇ ਜਿਹੇ ਦੀ ਖਬਰ ਆ ਵੀ ਇੱਕ ਵਿਧਾਇਕ ਨੇ ਇੱਦਾਂ ਸੋਸ਼ਲ ਮੀਡੀਆ ਦਾ ਸੀਗਾ, ਪੱਤਰਕਾਰ ਸੀਗਾ, ਉਹਨੂੰ ਕੋਲ ਬੁਲਾ ਕੇ ਕੁੱਟਿਆ, ਮਾਰਿਆ, ਧਮਕੀਆਂ ਦਿੱਤੀਆਂ।
ਜੀ ਜੀ
ਫਿਰ ਲਾਭ ਸਿੰਘ ਉਗੋਕੇ ਦਾ ਵੀ ਤੁਸੀਂ ਦੇਖਿਆ ਹੋਣਾ, ਹੈ ਨਾ।
ਜੀ। ਦੇਖਿਆ
ਮਤਲਬ ਇਹ ਆਪਣੇ ਮੁੱਖ ਮੰਤਰੀ ਨੂੰ, ਕਿਉਂਕਿ ਕੰਮ ਪਬਲਿਕ ਚਾਹੁੰਦੀ ਆ, ਪਰ ਪਬਲਿਕ ਇਹ ਚਾਹੁੰਦੀ ਆ ਵੀ ਮਤਲਬ ਜਿਹੜੀ ਅਸਲੀਅਤ ਆ ਉਹ ਵੀ ਅਸੀਂ ਸਾਹਮਣੇ ਲਿਆਈਏ।
ਜੀ ਜੀ
ਹੁਣ ਇਹ ਤੇ ਇਹ ਗੱਲ ਕਰਦੇ ਆ, ਹੁਣ 27 ਦੇ ਵਿੱਚ ਜਦੋਂ ਲੋਕਾਂ ਦੇ ਵਿੱਚ ਜਾਣਗੇ ਲੋਕੀ, ਅਸੀਂ ਸਵਾਲ ਨਹੀਂ ਕਰਾਂਗੇ ਵੀ ਤੁਸੀਂ ਕੀ ਕੁਝ ਕੀਤਾ ਆ।
ਜੀ। ਅਸੀਂ ਵੀ ਵਲੰਟੀਅਰ ਨੂੰ ਵੀ ਇਹ ਚਾਹੀਦਾ ਸੀਗਾ ਕਿ ਅਸੀਂ ਜੋ ਨਸੀਬ ਸਿੰਘ ਤੇ ਦਰਖਾਸਤ ਦੇ ਰਹੇ ਹਾਂ ਕਿ ਸਾਡੀ ਵਿਧਾਇਕਾ ਦੇ ਖਿਲਾਫ ਇਹ ਕੂੜ ਪ੍ਰਚਾਰ ਲਿਖਦਾ ਵਾ, ਪਰ ਕੋਠੀ ਦਾ ਮਸਲਾ ਵੀ ਬੜਾ ਉਜਾਗਰ ਹੋਇਆ ਸੀਗਾ ਜੀ, ਉਦੋਂ ਕਿਉਂ ਨਹੀਂ ਵਲੰਟੀਅਰ ਸਾਹਮਣੇ ਆਇਆ ਜੀ ਕੋਈ?
ਤੁਸੀਂ ਹਾਂ, ਮੈਂ ਉਹੀ ਦੱਸਦਾ, ਦੇਖੋ ਜਿਹੜੀ ਵਿਧਾਇਕ ਮਾਣੂਕੇ ਤੇ ਰਹੀ ਚਰਚਾ ਦੇ ਵਿੱਚ, ਜਦੋਂ ਦੀ ਐਮਐਲਏ ਬਣੀ ਹੈ, ਮੇਰੇ ਖਿਆਲ ਚਰਚਾ ਦੇ ਵਿੱਚ ਹੀ ਆ।
ਜੀ।
ਕਦੀ ਕੋਠੀ ਦਾ ਮੈਟਰ ਆ ਗਿਆ, ਟਰੱਕ ਯੂਨੀਅਨ ਵਾਲਾ ਆ ਗਿਆ, ਹੁਣ ਪੱਤਰਕਾਰੀ ਦਾ ਆ ਗਿਆ, ਹੋਰ ਵੀ ਆਪਾਂ ਦੇਖਦੇ ਰਹਿੰਦੇ ਹਾਂ।
ਚਾਚਾ ਜੀ, ਚਾਚਾ ਅਸੀਂ ਵੀ ਹਾਂਜੀ ਜੀ ਜੀ
ਵੀ ਗਲਤ ਗੱਲ ਆ, ਕਿਉਂਕਿ ਇਹ ਤੇ ਇੱਕ ਜਿਹੜਾ ਪਾਰਟੀ ਪ੍ਰਧਾਨ ਨੇ ਆਪਣੇ ਮਤਲਬ ਅਰੋੜਾ ਸਾਹਿਬ ਪਲੱਸ ਆਪਣੇ ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਇਹ ਦੇਖਣ ਦੀ ਲੋੜ ਹੈ, ਇਹ ਵਾਸਤੇ ਤੇ ਖਾਸ ਧਿਆਨ ਦੇਣਾ ਚਾਹੀਦਾ, ਨਹੀਂ ਤੇ ਇੱਕ ਵਿਧਾਇਕ ਸਾਰੀ ਪਾਰਟੀ ਦਾ ਬੇੜਾ ਗਰਕ ਕਰ ਦੂ।
ਜੀ ਜੀ ਜੀ। ਬੇੜਾ ਗਰਕ ਕਰ ਦਿੰਦੇ, ਸਹੀ ਗੱਲ ਹੈ।
ਵਿਰਕ ਸਾਹਿਬ, ਅੱਗੇ ਕੀ ਹੋਇਆ ਜੀ? ਅੱਗੇ ਪੁਲਿਸ ਨੇ ਕੀ ਕਾਰਵਾਈ ਕੀਤੀ ਜਾਂ ਕਿੱਥੇ ਤੱਕ ਕਾਰਵਾਈ ਪਹੁੰਚੀ ਹੈ ਇਹ ਚੀਜ਼ ਦਾ?
ਦੇਖੋ, ਮੈਂ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਗੱਲ ਕਰਾਂ, ਪੁਲਿਸ ਪ੍ਰਸ਼ਾਸਨ ਹੁਣ ਤੱਕ ਪੋਲੀਟੀਕਲ ਦਬਾਅ ਦੇ ਵਿੱਚ ਹੀ ਕੰਮ ਕਰਦਾ ਆਇਆ।
ਜੀ। ਜੀ।
ਉਹਨਾਂ ਨੇ ਕਦੇ ਵੀ ਨਿਰਪੱਖਤਾ ਨਾਲ ਕੋਈ ਜਾਂਚ ਨਹੀਂ ਕੀਤੀ।
ਜੀ।
ਜੋ ਵੀ ਹੋਇਆ ਪੱਖਪਾਤ ਹੁੰਦਾ ਆਇਆ। ਮੇਰੇ ਨਾਲ ਵੀ ਇੱਥੇ ਪੱਖਪਾਤ ਹੋਇਆ।
ਜੀ।
ਹਾਲਾਂਕਿ ਜਦੋਂ ਮੇਰੇ ਤੇ ਹਮਲਾ ਹੁੰਦਾ, ਉਸੇ ਦਿਨ FIR launch ਹੋਣ ਤੋਂ ਪਹਿਲਾਂ ਸਾਡੇ ਪੱਤਰਕਾਰ ਭਰਾ ਹਮਲਾਕਰਤਾ ਦੇ ਫੋਟੋਆਂ ਤੇ ਵੀਡੀਓ ਜੋ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਨਾਲ ਸੀ, ਉਹਨਾਂ ਨੂੰ ਸੋਸ਼ਲ ਮੀਡੀਆ ਰਾਹੀਂ ਲੋਕਾਂ ਦੇ ਸਾਹਮਣੇ ਰੱਖਦੇ ਨੇ।
ਜੀ। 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 ਜੀ।
ਪਰ ਫਿਰ ਇੱਥੇ ਦੇਖੋ, ਮੇਰੇ ਕੋਲ FIR ਪਈ ਆ, ਜਿਹੜਾ ਨੰਬਰ ਹੈਗਾ ਜੀ 0047, ਉਹ ਫਿਰ ਜੋ ਧਾਰਾਵਾਂ ਲੱਗੀਆਂ ਉਹ ਸਿਰਫ ਅਣਪਛਾਤਿਆਂ ਤੇ ਲਾ ਕੇ ਇਹਨਾਂ ਨੇ ਇੱਕ ਗੁੰਗਲੂ ਤੋਂ ਮਿੱਟੀ ਝਾੜਤੀ ਜੀ ਬਸ।
ਜੀ। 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 ਹਾਲਾਂਕਿ ਤੁਸੀਂ ਤਾਂ ਬਹੁਤ ਸ਼ਰੇਆਮ ਕਿਹਾ ਸੀਗਾ ਕਿ ਬੀਬੀ ਸਰਬਜੀਤ ਮਾਣੂਕੇ ਤੇ ਉਹਨਾਂ ਦੇ ਘਰ ਵਾਲੇ ਦਾ ਹੱਥ ਹੈ ਇਹ ਚੀਜ਼ ਵਿੱਚ ਨਾ, ਤੇ ਫਿਰ ਵੀ ਅਣਪਛਾਤਿਆਂ ਤੇ ਕਿਉਂ ਪਰਚਾ ਹੋਇਆ ਜੀ?
ਇਸ ਤੋਂ ਬਾਅਦ ਬਿਲਕੁਲ ਜੀ, ਬਿਲਕੁਲ। ਹਾਂ, ਉਹ ਗੱਲ ਕੀ ਪੋਲੀਟੀਕਲ ਪ੍ਰੈਸ਼ਰ, ਹੋਰ ਕੋਈ ਗੱਲ ਨਹੀਂ ਹੈ।
ਜੀ। ਜੀ।
ਪਰ ਮੈਂ ਇਸ ਪੋਲੀਟੀਕਲ ਪ੍ਰੈਸ਼ਰ ਨੂੰ ਜੋ ਮਰਜ਼ੀ ਆਵੇ, ਚਾਹੇ ਉਹ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਹੋਵੇ, ਮੈਂ ਹਾਈ ਕੋਰਟ ਤੱਕ ਲੈ ਕੇ ਜਾਊਂਗਾ ਜੀ ਇਸ ਮੈਟਰ ਨੂੰ। ਮੈਂ ਇੱਥੇ ਕਿਉਂਕਿ ਮੇਰੇ ਕੋਲੇ ਤੱਥ ਪਏ ਨੇ।
ਜੀ। ਜੀ।
ਉਹ ਬੀਬੀ ਜੀ ਤਾਂ ਜਦੋਂ ਮੇਰੀ ਖਬਰ ਚੱਲਦੀ ਆ, ਪੱਤਰਕਾਰਾਂ ਨੇ ਪੱਖ ਲੈਣ ਦੀ ਕੋਸ਼ਿਸ਼ ਕੀਤੀ ਤਾਂ ਬੀਬੀ ਜੀ ਤਾਂ ਇਸ ਤੋਂ ਮੁੱਕਰ ਰਹੇ ਨੇ, ਮੁਨਕਰ ਹੋ ਰਹੇ ਨੇ ਵੀ ਮੈਂ ਤਾਂ ਮੇਰਾ ਤਾਂ ਕੋਈ ਲੈਣ ਦੇਣ ਨਹੀਂ।
ਜੀ। ਜੀ। ਅਸੀਂ ਵੀ ਫੋਨ ਕੀਤਾ ਸੀ, ਉਹਨਾਂ ਨੇ ਫੋਨ ਨਹੀਂ ਰਿਸੀਵ ਕੀਤਾ ਜੀ।
ਤੇ ਬਾਈ ਜੀ, ਜਿਹੜੀਆਂ ਵੀਡੀਓ ਹੁਣ ਅਸੀਂ ਮੇਰਾ ਬਹੁਤ ਵੀ ਪਿਆਰਾ ਭਰਾ ਤੇ ਮਿੱਤਰ ਆ ਸੁਖਵਿੰਦਰ, ਪਟਿਆਲੇ ਤੋਂ ਪੱਤਰਕਾਰ ਆ ਜਿਹੜਾ ਲੋਕਨਾਥ ਦਾ, ਤੇ ਉਹਨੇ ਇਸ ਚੀਜ਼ ਨੂੰ ਪਬਲਿਸ਼ ਕੀਤਾ, ਜਨਤਕ ਕੀਤਾ, ਉਹਨੇ ਵੀਡੀਓ ਲੈ ਕੇ ਆਂਦੀਆਂ ਸਾਹਮਣੇ, ਤੇ ਮੈਂ ਉਹਦਾ ਧੰਨਵਾਦ ਕਰੂੰਗਾ ਤੇ ਸਦਾ ਰਿਣੀ ਰਹੂੰਗਾ।
ਜੀ। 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 ਜੀ।
ਤੇ ਜਿਨ੍ਹਾਂ ਨੇ ਮੇਰਾ ਡਟ ਕੇ ਸਾਥ ਦਿੱਤਾ, ਹੋਰ ਵੀ ਬਹੁਤ ਪੱਤਰਕਾਰ ਭਰਾ ਨੇ ਮੇਰੇ ਨਾਲ ਚਟਾਨ ਵਾਂਗ ਖੜੇ ਨੇ, ਜਿਨ੍ਹਾਂ ਨੇ ਇਸ ਚੀਜ਼ ਨੂੰ ਸਾਹਮਣੇ ਲੈ ਕੇ ਆਂਦਾ।
ਜੀ। ਜੀ।
ਪਰ ਫੇਰ ਵੀ ਹੁਣ ਦੇਖੋ, ਮੈਂ ਗੱਲ ਇਹ ਕਹਿਣੀ ਚਾਹੁੰਦਾ ਵੀ ਜਦੋਂ ਸਭ ਕੁਝ ਸਾਹਮਣੇ ਆ ਗਿਆ, ਪੁਲਿਸ ਪ੍ਰਸ਼ਾਸਨ ਅੱਜ ਵੀ ਬੀਬੀ ਦੇ ਦਬਾਅ ਹੇਠ FIR ਨੂੰ ਅਨਨੋਨ ਕਰ ਰਿਹਾ ਵਾ ਜੀ।
ਜੀ। ਜੀ। ਜੀ। ਜੀ।
ਇੱਥੋਂ ਸਾਫ਼ ਪਤਾ ਚੱਲਦਾ ਕਿ ਪੋਲੀਟੀਕਲ ਪ੍ਰੈਸ਼ਰ ਹੈਗਾ ਜੀ ਉਹਨਾਂ ਤੇ।
ਜੀ।
ਹਾਂ, ਬਿਲਕੁਲ।
ਤੁਹਾਡੇ ਕਿਵੇਂ ਦੇਖਦੇ ਹੋ, ਪੱਤਰਕਾਰ ਤੇ ਹਮਲਾ ਹੁੰਦਾ, ਪੁਲਿਸ ਵੱਲੋਂ ਸਹੀ ਢੰਗ ਦੇ ਨਾਲ ਉਹਨਾਂ ਦੀ ਮਦਦ ਨਾ ਕਰਨ ਦਾ ਜਾਂ ਸਿਆਸੀ ਦਬਾਅ ਦਾ ਕਾਰਨ ਮੰਨਦੇ ਹੋ ਚੀਜ਼ ਨੂੰ?
ਦੇਖੋ, ਸਿਆਸੀ ਦਬਾਅ ਪੁਲਿਸ ਝੱਲਦੀ ਤੇ ਪੂਰਾ ਆ, ਪਰ ਜਦੋਂ ਪੁਲਿਸ ਅਧਿਕਾਰੀ ਨੂੰ ਆਪਣੇ ਸਿਰ ਤੇ ਝੱਲਣਾ ਪੈਂਦਾ, ਪਤਾ ਉਦੋਂ ਲੱਗਦਾ।
ਜੀ। ਜੀ।
ਪੁਲਿਸ ਗਲਤ ਤੇ ਕਰਦੀ ਆ। ਹੁਣ ਦੇਖੋ, ਇੱਕ FIR first information ਮਤਲਬ ਰਿਪੋਰਟ ਹੈਗੀ ਆ, ਹਨਾ, ਵੀ ਜਿਹੜੀ ਪੁਲਿਸ ਅਧਿਕਾਰੀ ਵਾਸਤੇ ਰਜਿਸਟਰਡ ਕਰਨੀ ਜ਼ਰੂਰੀ ਆ, ਜ਼ਰੂਰੀ ਆ।
ਜੀ। ਜੀ। ਜ਼ਰੂਰੀ ਹੈ ਜੀ।
ਉਹਦੇ 'ਚ ਜੋ ਬਿਆਨ ਕੰਪਲੇਂਟੈਂਟ ਦਿੰਦਾ ਉਹ ਸਾਰਾ ਦਰਜ ਕਰਨਾ ਹੁੰਦਾ।
ਜੀ।
ਜੇ ਇਹ ਇਸ ਕੇਸ ਦੇ ਵਿੱਚ ਜਿਹਦੇ ਨਾਲ ਕੁੱਟਮਾਰ ਹੋਈ ਆ, ਗੱਡੀ ਭੰਨੀ ਗਈ ਆ, ਉਹਨੇ ਸਾਹਮਣੇ ਦੇਖਿਆ, ਉਹ ਆਇਡੈਂਟੀਫਾਈ ਕਰਦਾ, ਉਹਨੇ ਨਾਂ ਦਿੱਤੇ।
ਜੀ। ਜੀ।
ਪੁਲਿਸ ਵਾਲੇ ਨੇ ਕਿਉਂ ਨਹੀਂ ਨਾਂ ਇਹਦੇ ਜਿਹੜੇ ਆ ਉਹ ਜਿਹੜੇ ਲਿਖੇ ਸੀ ਉਹ ਕਿਉਂ ਮਤਲਬ ਸ਼ਾਮਲ ਨਹੀਂ ਕੀਤੇ?
ਜੀ। ਜੀ।
ਪਰ ਇਹ ਪੁਲਿਸ ਧੱਕਾ ਕਰਦੀ ਆ, ਪਰ ਮਤਲਬ ਕਰਨਾ ਨਹੀਂ ਇਸ ਤਰ੍ਹਾਂ ਚਾਹੀਦਾ, ਕਿਉਂਕਿ ਇਹ ਭਾਵੇਂ ਜਾਂਚ ਦਾ ਵਿਸ਼ਾ, FIR police ਕਰੇ, ਜਿਸ ਤਰ੍ਹਾਂ ਸਟੇਟਮੈਂਟ ਜਿਹੜਾ ਵਿਕਟਮ ਆ ਉਹਦੀ ਆਉਂਦੀ ਆ, ਉਸ ਅਧਿਕਾਰ ਉਹਦੇ ਆਧਾਰ ਤੇ ਨਾਂ ਸ਼ਾਮਲ ਕਰੇ, ਬਾਅਦ ਚ ਇਨਵੈਸਟੀਗੇਸ਼ਨ ਕਰੇ।
ਇਹ 'ਚ ਜੀ। ਜੀ।
ਦੇਖੋ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਆਪਣੇ ਪੁਲਿਸ ਅਧਿਕਾਰੀ ਬੜੇ ਕਾਬਲ ਨੇ ਕਈ।
ਜੀ।
ਹੁਣ ਅਸੀਂ ਥੋੜਾ ਪੁਲਿਸ ਨੂੰ ਦੱਸਾਂਗੇ ਤੂੰ ਜਾਂਚ ਕਿੱਦਾਂ ਕਰਨੀ ਆ।
ਜਾਂਚ ਕਿੱਦਾਂ ਕਰਨੀ ਹੈ?
ਹੁਣ ਜਿਹੜੇ ਮਤਲਬ ਦੋਸ਼ੀ ਦੱਸੇ ਆ ਇਹਨਾਂ ਨੇ, ਵਿਰਕ ਸਾਹਿਬ ਨੇ, ਉਹ ਦੋਸ਼ੀਆਂ ਦੇ ਕੋਲ ਮੋਬਾਈਲ ਤੇ ਹਰ ਇੱਕ ਕੋਲ ਅੱਜ ਕੱਲ੍ਹ ਮੋਬਾਈਲ ਦੇ ਉੱਤੋਂ ਕਾਲ ਲੋਕੇਸ਼ਨ ਤੇ ਪਤਾ ਲੱਗ ਜਾਂਦਾ ਵੀ ਉਹ ਬੰਦਾ ਉੱਥੇ ਹੈਗਾ ਸੀ ਕਿ ਨਹੀਂ ਹੈਗਾ ਸੀਗਾ।
ਜੀ ਜੀ
ਦੇਖੋ, ਪੁਲਿਸ ਚਾਹਵੇ ਤੇ ਬੜਾ ਕੁਝ ਕਰ ਸਕਦੀ ਹੈ। ਤੁਸੀਂ ਕਹਿੰਦੇ ਆ ਵੀ ਜਿੱਦਾਂ ਉਹ ਮਤਲਬ ਫੋਨ ਬੰਦ ਹੈ ਤੇ ਪੁਲਿਸਾਂ ਦੀ ਟਰੇਸ ਨਹੀਂ ਹੁੰਦਾ।
ਜੀ ਜੀ
ਉਹ ਲੁਧਿਆਣਾ ਪੁਲਿਸ ਨੇ ਤੇ ਡਕੈਤ ਜਿਹੜੇ 8.5 ਕਰੋੜ ਦੇ ਉਹ 24 ਘੰਟਿਆਂ ਦੇ ਵਿੱਚ ਫੜਨੇ ਸ਼ੁਰੂ ਕਰਤੇ।
ਠੀਕ ਹੈ ਜੀ।
ਉਹਨਾਂ ਦਾ ਕਿਹੜਾ ਨਾਂ ਨੰਬਰ ਕਿਸੇ ਨੇ ਦਿੱਤਾ ਸੀ ਜਾਂ ਉਹਨਾਂ ਦੇ ਫੋਨ ਨੰਬਰ ਸੀ ਜਾਂ ਉਹਨਾਂ ਦੀ ਕੋਈ ਮਤਲਬ ਇਹ ਨਾਂ ਪਤਾ ਸੀ।
ਜੀ ਜੀ
ਤੇ ਇਹ ਜਿਹੜੇ ਹੁਣ ਨਾਂ ਵਿਰਕ ਸਾਹਿਬ ਦੱਸਣ ਡਏ ਆ, ਉਹਨਾਂ ਨੂੰ ਫੜਨਾ ਕਿਤੇ ਕਿੱਡਾ ਕੁ ਔਖਾ ਹੈ।
ਜੀ। ਸਾਡੇ ਸਾਹਮਣੇ ਇੱਕ ਉਦਾਹਰਨ ਆਈ ਸੀ ਕਿ ਕੋਈ ਲੇਡੀਜ਼ ਗਲਤ ਕੰਮ ਕਰਵਾ ਰਹੀ ਸੀ ਆਪਣੇ ਘਰ ਦੇ ਵਿੱਚ, ਉਹਦਾ ਅਚਾਨਕ ਕਤਲ ਹੋ ਜਾਂਦਾ ਵਾ। ਜਿਹੜੇ ਉਹਨਾਂ ਕੋਲੇ ਪਹਿਲਾਂ ਵੀ ਜਾਂਦੇ ਹੁੰਦੇ ਸੀਗੇ ਨਾ, ਕੋਈ ਜੋੜੇ ਮਿਲਣ ਜਾਂਦੇ ਸੀ, ਪ੍ਰੇਮੀ ਜੋੜੇ, ਜਦੋਂ ਉਹਦਾ ਕਤਲ ਹੁੰਦਾ ਉਹਨਾਂ ਨੇ ਪ੍ਰੇਮੀ ਜੋੜਿਆਂ ਦੇ ਮੋਬਾਈਲਾਂ ਤੱਕ ਵੀ ਖੰਗਾਲ ਲਿਆ ਸੀਗਾ, ਕਿਉਂਕਿ ਨਸੀਬ ਸਿੰਘ ਵਿਰਕ ਦਾ ਕੀ ਪੁਲਿਸ ਇਹ ਚਾਹੁੰਦੀ ਕਿ ਕਤਲ ਹੋਵੇ ਉਸ ਤੋਂ ਬਾਅਦ ਹੀ ਕਾਰਵਾਈ ਹੋਈ ਹੋਵੇ?
ਦੇਖੋ, ਅਸੀਂ ਤੇ ਮੁੱਖ ਮੰਤਰੀ ਸਾਹਿਬ ਤੋਂ ਹੀ ਦੁਬਾਰਾ ਦੁਬਾਰਾ ਅਪੀਲ ਕਰਾਂਗੇ ਵੀ ਇਸ ਕੇਸ ਵੱਲ ਪੂਰਾ ਧਿਆਨ ਦੇਣ, ਮਤਲਬ ਕਿਉਂਕਿ ਪਾਰਟੀ ਦਾ ਬੇੜਾ ਗਰਕ ਹੋਣੋਂ ਬਚਾਉਣ, ਜਿਹੜੀ ਸਰਕਾਰ ਆ ਇਹ ਨਾ ਦੇਖਣ।
ਜੀ ਜੀ ਜੀ।
ਬਾਕੀ ਐਮਐਲਏ ਸਾਹਿਬ ਨੂੰ ਵੀ ਮੈਂ ਕਹਿੰਦਾ ਵੀ ਇਹ ਕੁਰਸੀ ਦਾ ਨਸ਼ਾ ਥੋੜਾ ਸਮਾਂ ਹੀ ਆ, ਲੋਕਾਂ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਪਲਟ ਕੇ ਰੱਖ ਦੇਣ, ਤੇ ਸਹੀ ਕੰਮ ਕਰਨੇ ਚਾਹੀਦੇ ਆ।
ਥੋੜਾ ਸਮਾਂ ਹੀ ਹੈ। ਜੀ
ਜੇ ਕੋਈ ਪੱਤਰਕਾਰ ਅਸਲੀਅਤ ਸਾਹਮਣੇ ਲਿਆਉਂਦਾ ਤੇ ਉਹਨੂੰ ਸਗੋਂ ਮਤਲਬ ਕਿਉਂਕਿ ਆਪ ਨਹੀਂ ਪਤਾ ਹੁੰਦਾ ਬੰਦਾ ਕੀ ਸਹੀ ਕਰਦਾ ਗਲਤ ਕਰਦਾ, ਦੂਜਾ ਬੰਦਾ ਹੀ ਦੱਸ ਸਕਦਾ।
ਜੀ ਜੀ।
ਤੇ ਪੱਤਰਕਾਰੀ ਦਾ ਤੇ ਕੰਮ ਹੀ ਇਹ ਹੈ ਵੀ ਜਿਹੜੀ ਅਸਲੀਅਤ ਹੈ ਉਹ ਸਾਹਮਣੇ ਲਿਆਉਣੀ ਹੈ, ਉਹਨੂੰ ਸਮਝ ਕੇ ਤੇ ਉਹ ਉਹਦੇ ਤੇ ਸਗੋਂ ਕਾਰਵਾਈ ਕਰਨ ਦੀ ਲੋੜ ਹੁੰਦੀ ਹੈ ਵੀ ਤਰੀਕੇ ਨਾਲ ਕਾਰਵਾਈ ਕੀਤੀ ਜਾਏ, ਨਾ ਕਿ ਇਹ ਢੰਗ ਦੇ ਨਾਲ ਕਿਸੇ ਦੀ ਕੁੱਟਮਾਰ ਕਰਾ ਦਿਓ, ਕਿਸੇ ਤੇ ਪਰਚਾ ਕਰਾ ਦਿਓ, ਕਿਸੇ ਤੇ ਡੈਫਾਮੇਸ਼ਨ ਦਾ ਨੋਟਿਸ ਭੇਜ ਦਿਓ।
ਦੂਜੇ ਕੰਮ ਹੀ ਹੈ ਜੀ ਸ਼ੀਸ਼ਾ ਦਿਖਾਉਣਾ ਜੀ। ਜੀ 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 ਜੀ।
ਮਤਲਬ ਇਹ ਤਰੀਕਾ ਸਹੀ ਨਹੀਂ ਹੈਗਾ।
ਵਿਰਕ ਸਾਹਿਬ, ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ ਕਿ ਤੁਹਾਡੇ ਜਿਹੜੇ ਅਨਨੋਨ ਬੰਦਿਆਂ ਤੇ ਪਰਚਾ ਦਰਜ ਕੀਤਾ ਪੁਲਿਸ ਵੱਲੋਂ, ਕਿਵੇਂ ਦੇਖਦੇ ਹੋ?
ਹੁਣ ਪੁਲਿਸ ਦੀ ਅਨਨੋਨ ਦੀ ਮੈਂ ਸੋਨੀ ਜੀ ਗੱਲ ਦੱਸਦਾ, ਪੁਲਿਸ ਨੇ ਤੇ ਬਰਗਾੜੀ ਕਾਂਡ ਦੇ ਵਿੱਚ ਪੁਲਿਸ ਨੂੰ ਹੀ ਮਤਲਬ ਕਰਦਾ ਸੀਗਾ ਵੀ ਅਨਨੋਨ, ਸਾਰੀ ਪੁਲਿਸ ਦਾ ਪਤਾ ਸੀ ਨਾ ਜਿਹੜੇ ਕਿਹੜੇ ਕਿਹੜੇ ਉੱਥੇ ਸ਼ਾਮਲ ਸੀ, ਤੇ ਉਹਨਾਂ ਨੂੰ ਅਨਨੋਨ ਦੇ ਉੱਤੇ FIR ਕੀਤੀ, ਅਨਨੋਨ ਤੇ ਕੀਤੀ ਸੀ।
ਜੀ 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 ਜੀ
ਮਤਲਬ ਇਹ ਗਲਤ ਚੀਜ਼ ਹੈ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਪੁਲਿਸ ਅਧਿਕਾਰੀ ਨੂੰ ਵੀ ਇਹ ਗੱਲ ਨੂੰ ਸਮਝਣਾ ਚਾਹੀਦਾ ਵੀ ਜੇ ਕੋਈ MLA, ਵਿਧਾਇਕ, ਮੰਤਰੀ, MP, ਮੁੱਖ ਮਤਲਬ ਕੋਈ ਵੀ ਕਿਸੇ ਪੁਲਿਸ ਅਧਿਕਾਰੀ ਨੂੰ ਕਹੇ ਵੀ ਆਹ ਕੰਮ ਕਰਦੇ, ਕਿਸੇ ਨੂੰ ਗੋਲੀ ਮਾਰਦੇ, ਝੱਲਣੀ ਤੇ ਪੁਲਿਸ ਅਧਿਕਾਰੀ ਨੇ ਆਪਣੇ ਸਿਰ ਤੇ ਆ।
ਜੀ ਜੀ ਜੀ। ਆਪਣੇ ਸਿਰ ਤੇ, ਆਪਣੇ ਸਿਰ ਤੇ ਜੀ।
ਉਹ ਤੇ ਉੱਚ ਅਧਿਕਾਰੀ ਵੀ ਉਸ ਵੇਲੇ ਪੈਰ ਛੱਡ ਜਾਂਦੇ ਆ, ਜਿਹੜਾ SHO ਆ ਉਹੀ ਰਹਿ ਜਾਂਦਾ ਇਕੱਲਾ।
ਜੀ ਜੀ। ਵਿਰਕ ਸਾਹਿਬ, ਤੁਸੀਂ ਇੱਕ FRI ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਸੀ ਲਾਈਨ ਇਹਨਾਂ ਨੇ ਪਾਈ ਆ ਪੁਲਿਸ ਵੱਲੋਂ ਕਿ ਇਹਨਾਂ ਦਾ ਕੋਈ ਆਪਣਾ ਹੀ ਕੋਈ ਰਾਜਨੀਤਿਕ ਮਸਲਾ ਹੈਗਾ, ਉਹਦਾ ਕਰਕੇ ਇਹ ਕਹਿ ਕੀ ਘਟਨਾ ਹੋ?
ਅਸਲ ਦੇ ਵਿੱਚ ਨਾ ਜਦੋਂ ਮੇਰਾ ਆਈਓ ਮੌਕੇ ਤੇ ਚਲੋ ਪਹੁੰਚੇ, ਮੁਲਾਜ਼ਮ ਪਹੁੰਚੇ, ਉਹਨਾਂ ਨੇ ਮੇਰੇ ਬਿਆਨ ਕਲਮਬੱਧ ਕਰਨ ਕੀਤੇ।
ਜੀ ਜੀ
ਕਲਮਬੱਧ ਕਰਨ ਦੌਰਾਨ ਹੀ ਮੈਂ ਬੀਬੀ ਸਰਬਜੀਤ ਕੌਰ ਮਾਣੂਕੇ, ਵਿਧਾਇਕ ਹਲਕਾ ਜਗਰਾਉਂ ਤੇ ਉਹਨਾਂ ਦੇ ਪਤੀ ਸੁਖਵਿੰਦਰ ਸਿੰਘ ਦਾ ਬਕਾਇਦਾ ਨਾਮ ਲਿਖਵਾਇਆ ਸੀ ਕਿ ਇਹਨਾਂ ਦੇ ਕਹਿਣ ਦੇ ਉੱਤੇ ਹੀ ਮੇਰੇ ਤੇ ਕਾਤਲਾਨਾ ਹਮਲਾ ਹੋਇਆ, ਮੇਰੀ ਗੱਡੀ ਦੀ ਭੰਨ ਤੋੜ ਕੀਤੀ ਗਈ ਆ।
ਜੀ ਜੀ
ਪੁਲਿਸ ਪ੍ਰਸ਼ਾਸਨ ਨੇ ਇੱਥੇ ਵੀ ਆਪਣਾ ਜਿਹੜਾ ਉਹ ਠੰਡੇ ਬਸਤੇ ਪਾਤਾ ਮਸਲਾ। ਇਹਨਾਂ ਨੇ ਮੇਰੇ ਪੂਰੇ ਬਿਆਨ ਲਿਖਣ ਤੋਂ ਬਾਅਦ ਅਖੀਰ ਦੇ ਉੱਤੇ ਲਿਖਤਾ ਕਿ ਇਹ ਜਿਹੜਾ ਮਾਮਲਾ ਵਾ ਇਹ ਸਿਆਸੀ ਤੌਰ ਤੇ ਵੀ ਨਸੀਬ ਦਾ ਕਿਤੇ ਨਾ ਕਿਤੇ ਜੁੜਿਆ ਹੋਇਆ ਵੀ ਬੀਬੀ ਜੀ ਨੂੰ ਬਦਨਾਮ ਕਰਨ ਦੇ ਲਈ, ਵੀ ਇਹ ਜੋ ਵੀ ਅੱਗੇ ਆਊਗਾ ਉਸ ਤੋਂ ਬਾਅਦ ਜਾਂਚ ਦੌਰਾਨ ਫਿਰ ਦੇਖਾਂਗੇ।
ਜੀ
ਹਾਲਾਂਕਿ ਪੁਲਿਸ ਪ੍ਰਸ਼ਾਸਨ ਇਹਦੇ ਦਾ ਇਹ ਲਿਖਣ ਦਾ ਫਰਜ਼ ਨਹੀਂ ਬਣਦਾ। FIR ਦਾ ਮਤਲਬ ਹੁੰਦਾ ਜਿਹੜੇ ਮੈਂ ਬਿਆਨ ਦੇ ਤੇ ਉਹ ਬੰਦੇ ਤੇ ਪਹਿਲਾਂ ਪਰਚਾ ਦਰਜ ਕਰੋ, ਉਸ ਤੋਂ ਬਾਅਦ ਜਿਹੜੀ ਵੀ ਉਹਨਾਂ ਦੀ ਜਾਂਚ ਹੋਊਗੀ, ਛਾਣਬੀਣ ਹੋਊਗੀ, ਜੋ ਦੋਸ਼ੀ ਹੋਊਗਾ ਉਹ ਤੇ ਕਾਰਵਾਈ ਹੋ ਜਾਊਗੀ, ਜਿਹੜਾ ਜਾਂਚ ਅਧੀਨ ਬਚ ਗਿਆ ਉਹ ਸੇਫ ਹੋ ਜਾਊਗਾ ਬਸ।
ਜੀ ਧਾਲੀਵਾਲ ਸਾਹਿਬ, ਜਿਵੇਂ ਵਿਰਕ ਸਾਹਿਬ ਦੱਸ ਰਹੇ ਆ ਕਿ ਪੁਲਿਸ ਨੇ ਇਦਾਂ ਲਿਖਿਆ ਵਾ ਕਿ ਇਹਨਾਂ ਦਾ ਕੋਈ ਰਾਜਨੀਤਿਕ ਹੈ ਨਾ, ਉਹ ਇਹ ਕਿਹੜਾ ਵਿਰੋਧੀ ਧਿਰ ਦਾ ਪੱਤਰਕਾਰ ਹੈ, ਇਹ ਤਾਂ ਸ਼ੀਸ਼ਾ ਦਿਖਾ ਰਹੇ ਸੀਗੇ।
ਦੇਖੋ, ਪੁਲਿਸ ਦੇ ਇਨਵੈਸਟੀਗੇਸ਼ਨ ਦੇਖੋ ਕਿੰਨੀ ਫਾਸਟ ਆ। FIR ਲਿਖਣ ਮੌਕੇ ਹੀ ਉਹਨੇ ਇਨਵੈਸਟੀਗੇਟ ਕਰ ਲਿਆ ਵੀ ਇਹ ਸਿਆਸਤ ਤੋਂ ਪ੍ਰੇਰਿਤ ਆ।
ਪ੍ਰੇਰਿਤ, ਹਾਂਜੀ ਜੀ।
ਹਾਂ, ਅਦਰਵਾਈਜ਼ ਇਨਵੈਸਟੀਗੇਸ਼ਨ ਲਈ 2-2, 3-3, 6-6 ਮਹੀਨੇ, ਸਾਲ ਸਾਲ ਲਾ ਦਿੰਦੇ ਇਨਵੈਸਟੀਗੇਟ ਕਰਦੇ।
ਜੀ ਜੀ
ਇਹ ਤਾਂ ਸਾਰੀਆਂ ਗੱਲਾਂ FIR ਦਰਜ ਹੋਣ ਤੋਂ ਬਾਅਦ ਦੀਆਂ ਗੱਲਾਂ ਹੁੰਦੀਆਂ ਜਿਹੜੀਆਂ FIR ਦੇ ਵਿੱਚ ਪਾਉਂਦੇ ਆ।
ਜੀ ਜੀ
ਇਹ ਕਰਕੇ ਮੈਂ ਕਹੂੰਗਾ ਵੀ ਆਪਣੇ SSP ਸਾਹਿਬ ਨੂੰ ਕਹੂੰਗਾ ਵੀ ਜੇ ਕੰਪਲੇਂਟੈਂਟ ਨਾਂ ਦੱਸਦਾ ਵੀ ਆਹ ਹੈ ਬੰਦੇ ਨੇ ਜਿਹੜਾ ਮੇਰੇ ਤੇ ਅਟੈਕ ਕੀਤਾ, ਕਿਉਂਕਿ ਉਹ ਬੰਦਾ ਆਇਡੈਂਟੀਫਾਈ ਤੇ ਕਰਦਾ ਨਾ, ਉਹ ਸੱਦ ਕੇ ਉਹਦੇ ਕੋਲ ਆਇਡੈਂਟੀਫਾਈ ਕਰਾ ਲਓ, ਆਇਡੈਂਟੀਫਾਈ ਮਤਲਬ ਆਇਡੈਂਟੀਫਿਕੇਸ਼ਨ ਕਰਾ ਕੇ ਉਹਨਾਂ ਦੇ ਨਾਂ ਸ਼ਾਮਲ ਕਰ ਲਏ ਜਾਣ। ਕਿਉਂ ਮਤਲਬ ਇੱਕ ਪੱਤਰਕਾਰ ਨੂੰ ਤੁਸੀਂ ਅਦਾਲਤ ਵੱਲ ਨੂੰ ਭਜਾਉਂਦੇ ਹੋ ਵੀ ਤੂੰ ਅਦਾਲਤ ਜਾ, 175 3 ਚਲਾ, ਨਹੀਂ ਤੇ ਹਾਈ ਕੋਰਟ ਜਾ ਉਹਨਾਂ ਨੂੰ, ਕਿਉਂਕਿ ਦੋਸ਼ੀ ਬਚ ਤੇ ਸਕਦੇ ਨਹੀਂ ਕਿਸੇ ਹਾਲਤ 'ਚ, ਕਿਉਂ ਆਇਡੈਂਟੀਫਾਈ ਕਰਦਾ, ਉਹਨਾਂ ਦੇ ਫੋਨ ਨੰਬਰ ਇਹਦੇ ਕੋਲ ਆ, ਨਾ ਇਹਨਾਂ ਨੂੰ ਪਤਾ ਕਿੱਦਾਂ ਬਚਣਗੇ।
ਜੀ ਨਸੀਬ ਸਿੰਘ ਵਿਰਕ ਲਈ ਆਉਣ ਵਾਲਾ ਸਮਾਂ ਕਿੱਦਾਂ ਦਾ ਰਹੂਗਾ ਜੇ ਇਹੀ ਹਾਲਾਤ ਰਹੇ ਤਾਂ?
ਦੇਖੋ, ਆਉਣ ਵਾਲਾ ਸਮਾਂ ਜਿਹੜਾ ਆ ਉਹ ਕੋਈ ਏਡੀ ਗੱਲ ਨਹੀਂ। ਇੱਥੇ ਫੇਰ ਕੀ ਕਹਿੰਦੇ ਆ ਵੀ ਮਤਲਬ ਇਸ ਵੇਲੇ ਕੋਈ ਜੰਗਲ ਦਾ ਰਾਜ ਨਹੀਂ ਹੈ, ਕੋਈ ਐਵੇਂ ਇੱਕ ਦੂਜੇ ਨੂੰ ਕੋਈ ਇਦਾਂ ਕਰ ਦੇਵੇ, ਏਡੀ ਗੱਲ ਨਹੀਂ। ਅਸੀਂ ਇਹਦੇ ਨਾਲ ਖੜੇ ਆ, ਯੂਨੀਵਰਸਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਸਾਡੀ ਸੰਸਥਾ ਜਿਹੜੀ ਨਾਲ ਖੜੀ ਹੈ, ਬਿਲਕੁਲ ਇਹਨੂੰ ਇਨਸਾਫ ਦਿਵਾਉਣ ਲਈ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਅਸੀਂ ਖੜਾਂਗੇ।
ਜੀ ਵਿਰਕ ਸਾਹਿਬ, ਕੀ ਲੱਗਦਾ ਵਾ ਆਪਾਂ ਕਾਰਵਾਈ ਮੌਜੂਦਾ ਵਿਧਾਇਕਾਂ ਤੇ ਕਰਵਾ ਸਕਾਂਗੇ?
ਬਿਲਕੁਲ ਜੀ, ਪੁਲਿਸ ਪ੍ਰਸ਼ਾਸਨ ਨੇ ਕਰਤਾ ਤਾਂ ਸਭ ਤੋਂ ਬੈਟਰ ਆ ਜੇ ਨਹੀਂ ਕੀਤਾ ਤਾਂ ਮੈਂ ਹਾਈ ਕੋਰਟ ਤੱਕ ਜਾਊਂਗਾ ਜੀ, ਕਿਉਂਕਿ ਦੇਖੋ ਕਿ ਬੀਬੀ ਸਾਫ਼ ਕਹਿ ਰਹੀ ਆ, ਮੁਨਕਰ ਹੋ ਰਹੀ ਆ ਕਿ ਮੇਰਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ, ਪਰ ਜਿਹੜੇ ਅਸੀਂ ਤੱਥ ਲੈ ਕੇ ਆਂਦੇ ਆ, ਸਾਡੇ ਪੱਤਰਕਾਰ ਭਾਈਚਾਰੇ ਨੇ ਲੋਕਾਂ ਨੂੰ ਦਿਖਾਇਆ, ਸ਼ੀਸ਼ਾ ਦਿਖਾਇਆ, ਸੱਚ ਲੈ ਕੇ ਆਂਦਾ ਸਾਹਮਣੇ, ਉੱਥੋਂ ਡਾਇਰੈਕਟਲੀ ਪਤਾ ਲੱਗ ਰਿਹਾ ਕਿ ਬੀਬੀ ਸਾਹਿਬ ਸਰਬਜੀਤ ਕੌਰ ਮਾਣੂਕੇ ਦਾ ਪੂਰੀ ਨੇੜਤਾ ਸੀ ਉਸ ਬੰਦੇ ਦੀ।
ਪ੍ਰਸ਼ਾਸਨ ਕਰ ਸਕੂਗਾ?
ਹਾਂ, ਮੈਂ ਇਸ ਲਈ ਜੋ ਵੀ ਮੈਨੂੰ ਜਦੋਜਹਿਦ ਕਰਨੀ ਪਈ, ਜੋ ਵੀ ਕਰਨਾ ਪਿਆ, ਮੈਂ ਬੀਬੀ ਸਰਬਜੀਤ ਕੌਰ ਮਾਣੂਕੇ ਤੇ ਉਹਨਾਂ ਦੇ ਪਤੀ ਦੇਵ ਤੇ ਜਿਨ੍ਹਾਂ ਦੋਸ਼ੀਆਂ ਨੇ ਮੇਰੇ ਤੇ ਕਾਤਲਾਨਾ ਹਮਲਾ ਕੀਤਾ, ਮੈਂ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਉਂਗਾ ਜੀ, ਜੋ ਮਰਜ਼ੀ ਕਰਨਾ ਪਵੇ।
ਅਸੀਂ ਗੱਲ ਕੀਤੀ ਸੀਗੀ ਪੱਤਰਕਾਰ ਨਸੀਬ ਸਿੰਘ ਵਿਰਕ ਨਾਲ, ਜਿਨ੍ਹਾਂ ਨੇ ਦੋਸ਼ ਲਾਏ ਬੀਬੀ ਸਰਬਜੀਤ ਮਾਣੂਕੇ ਕਿ ਉਹਨਾਂ ਨੇ ਮੇਰੇ ਤੇ ਹਮਲਾ ਕਰਵਾਇਆ। ਉਹ ਕਹਿੰਦੇ ਜੇਕਰ ਪੁਲਿਸ ਨੇ ਨਾ ਕੋਈ ਮੁੱਢਲੀ ਕੋਈ ਜਿੱਦਾਂ ਕਿ ਉਹ ਚਾਹੁੰਦੇ ਆ ਕਿ ਕਾਰਵਾਈ ਨਾ ਕੀਤੀ ਤਾਂ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਸਰਦਾਰ ਸਤਨਾਮ ਸਿੰਘ ਧਾਲੀਵਾਲ ਜੀ ਨੇ ਕਿਹਾ ਵਾ ਕਿ ਅਸੀਂ ਸਾਰੀ ਆਪਦੀ ਜਿੰਨੀ ਸੰਸਥਾ ਹੈਗੀ ਆ ਨਸੀਬ ਸਿੰਘ ਵਿਰਕ ਦੇ ਨਾਲ ਖੜੇ ਆ ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਦੱਸਾਂਗੇ ਕਿ ਅਗਲੇਰੀ ਕਾਰਵਾਈ ਕੀ ਹੋਵੇਗੀ। ਧੰਨਵਾਦ ਜੀ।